ਘੱਗਾ ਵਿਖੇ ਬੂਟਾ ਸਿੰਘ ਵਾਲਾ ਪਿੰਡ ਦਾ ਇੱਕ ਪੰਚਾਇਤ ਮੈਂਬਰ ਨੌਜਵਾਨ ਸਤਵਿੰਦਰ ਸਿੰਘ, ਜਿਹੜਾ ਕਿ ਫਤਿਹਗੜ੍ਹ ਸਾਹਿਬ ਜਿਹੜਾ ਜੋੜ ਮੇਲਾ ਹੈ ਉਸ ਦੇ ਲਈ ਲੰਗਰ ਲਾਏ ਜਾ ਰਹੇ ਹਨ, ਉੱਥੇ ਵਿੱਚ ਲਾਈਟਾਂ ਦੀ ਡੈਕੋਰੇਸ਼ਨ ਦੇ ਲਈ ਲਾਈਟ ਲਗਾ ਰਹੇ ਸੀ। ਅਚਾਨਕ ਉਸ ਨੂੰ ਕਰੰਟ ਲੱਗਿਆ, ਕਰੰਟ ਲੱਗਣਾ ਨੀਚੇ ਗਿਰ ਗਏ ਜ਼ਮੀਨ ਤੇ। ਜਿਸ ਟਾਈਮ ਸਮਾਣਾ ਸਰਕਾਰੀ ਹਸਪੀਟਲ ਲੈ ਕੇ ਆਏ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰਤਾ। ਮ੍ਰਿਤਕ ਨੌਜਵਾਨ ਦੀ ਉਮਰ ਕਰੀਬ ਅਜੇ ਤੀਹ ਸਾਲ ਦੇ ਆਸ-ਪਾਸ ਦੱਸੀ ਗਈ। ਇਕਲੌਤਾ ਪੁੱਤਰ ਸੀ ਆਪਣੇ ਮਾਤਾ ਪਿਤਾ ਦਾ, ਲੇਕਿਨ ਸੇਵਾ ਕਰ ਰਹੇ ਸੀ ਔਰ ਸੇਵਾ ਕਰਦੇ ਟਾਈਮ ਹੀ ਇੱਕ ਕਰੰਟ ਲੱਗਿਆ ਔਰ ਉਸ ਦੇ ਵਿੱਚ ਉਸ ਦੀ ਮੌਤ ਹੋਈ ਹੈ। ਇੱਕ ਪਰਿਵਾਰ ਦੇ ਵਿੱਚ ਮਾਤਾ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੈ।
ਮੇਰਾ ਨਾਮ ਚਰਨਜੀਤ ਚੰਨਾ ਜੀ। ਇਹ ਸ਼ਹੀਦੀ ਜੋੜ ਮੇਲੇ ਨੂੰ ਦੇਖਦੇ ਹੋਏ ਲੰਗਰ ਲਾਇਆ ਸੀਗਾ ਜੀ, ਤਾਂ ਉਹਦੇ ਉੱਤੇ ਨਾ ਜਿਹੜੀ ਫੁੱਲ ਬੂਟੀਆਂ ਲਾ ਰਹੇ ਸੀਗੇ ਜੀ, ਉਹ ਜਿਸ ਟਾਈਮ ਟਰਾਂਸਫਾਰਮ ਉਤਾਰਿਆ ਹੋਇਆ ਸੀ ਤਾਂ ਇਹ ਮਨੀਮਾਨ ਉੱਪਰ ਚੜ ਗਿਆ ਜੀ। ਅਜੇ ਰਸਤੇ 'ਚ ਗਿਆ ਜੀ, ਇਹਨਾਂ ਨੂੰ ਉਹਦੀ ਬਾਂਹ ਨੂੰ ਕਰੰਟ ਲੱਗਿਆ, ਪਰ ਡਿੱਗਣ ਸਾਰੀ ਮੌਤ ਹੋ ਗਈ। ਡਾਕਟਰਾਂ ਕੋਲ ਲੈ ਕੇ ਸਮਾਣੇ ਹਸਪੀਟਲ ਪਹੁੰਚੇ ਜੀ, ਇਹਨਾਂ ਨੇ ਮੁਕਤ ਕਰਾ ਕਹਤਾ ਜੀ ਡੈਮੇਜ ਹੈ ਜੀ।
ਜੀ ਸਾਰੀ
ਬਹੁਤ ਜ਼ਿਆਦਾ।
ਚਲੋ ਜੀ, ਪਹਿਲਾਂ ਤਾਂ ਜੋ ਕੁਛ ਸੀਗਾ ਜੀ, ਹੁਣ ਤਾਂ ਮੈਂ ਤਾਂ ਮੌਕੇ ਦਾ ਮੈਂਬਰ ਹੈ ਜੀ, ਤੇ ਜਿੱਥੇ ਹਾਂਜੀ ਹਾਂਜੀ ਸੇਵਾ ਦੇ ਥਾਂ ਤੇ ਸੇਵਾ ਕਰਦਾ ਸੀ।
ਪੰਚਾਇਤ ਮੈਂਬਰ ਵੀ ਹੈ।
ਕੋਈ ਇਹ ਨਹੀਂ ਕਹਿ ਸਕਦੇ ਵੀ ਚੌਵੀ ਘੰਟੇ ਇਹ ਸੀਗਾ, ਸੇਵਾ ਵੀ ਕਰ।
ਇਸ ਟਾਈਮ ਪੰਚਾਇਤ ਮੈਂਬਰ ਸੀ ਬੂਟਾ ਸਿੰਘ ਵਾਲੇ ਦਾ?
ਹਾਂਜੀ, ਮੌਕੇ ਦਾ ਪੰਚਾਇਤ ਮੈਂਬਰ ਹੈ ਜੀ, ਬੂਟਾ ਸਿੰਘ ਵਾਲੇ ਤੋਂ ਜੀ।
ਕਿਹੜੇ ਪਿੰਡ ਤੋਂ? ਇਹ ਆਪ ਵੀ ਸੀ ਮਨੀ ਬਰਾੜ?
ਹਾਂਜੀ ਹਾਂਜੀ, ਮਨੀ ਬਰਾੜ ਜੀ, ਉਮਰ ਇਹਦੀ ਸਤਾਈ ਸਾਲ ਦੇ ਲਮਸਮ।
ਮਨੀ
ਅਮਰਜੀਤ ਸਿੰਘ ਬੂਟਾ ਸਿੰਘ ਵਾਲਾ, ਮਨੀ ਸਿੰਘ ਜੀ।
ਅਮਰ।
ਇਹ ਲਾਈਟ ਨਾਲ ਲੱਗਿਆ ਜੀ, ਇਹ ਲੜੀਆਂ ਲਾਉਂਦਾ ਸੀ।
ਅੱਛਾ,
ਉਹ ਆਦਾ ਮੇਲੇ ਵਾਸਤੇ ਨਾ ਅ, ਲੰਗਰ ਘੱਗੇ ਲਵੇ ਜੀ।
ਲੜੀਆਂ ਕਿੱਥੇ ਲਾ ਰਹੇ ਸੀ? ਲੰਗਰ ਲੰਗਰ ਲਾ ਰਹੇ ਸੀ
ਹਾਂ, ਲੰਗਰ ਲਾਉਂਦੇ ਸੀ। ਹਾਂ ਜੀ, ਮੌਕੇ ਤੇ ਕਰੰਟ ਲੱਗਿਆ।
ਇੱਥੇ ਲੈ ਫਿਰ ਨਾਲ ਦੇ ਨਾਲ।
ਘੱਗੇ ਅਸਮਾਨੇ ਲੈ ਕੇ ਆਈ ਹਸਪਤਾਲ।
ਤੁਸੀਂ ਸਰਪੰਚ ਹੋ ਉੱਥੇ ਦੇ ਇਸ ਟਾਈਮ ਮੌਕੇ ਤੇ?
ਹਾਂ ਜੀ ਹਾਂ, ਮ- ਸਰਪੰਚ ਆ ਜੀ ਮੌਕੇ ਤੇ।
ਠੀਕ। ਕੀ ਨਾ ਕੀ ਨਾਮ ਦੱਸੋ ਤੁਸੀਂ?
ਹਾਂਜੀ ਹਾਂ, ਮੌਕੇ।
ਹਾਂ, ਕੀ ਨਾਮ ਦੱਸੋ, ਕੀ ਦੱਸਿਆ ਪਰਿਵਾਰ?
ਹਾਂਜੀ, ਬਰੋਡਡ ਸੀ। ਸਤਵਿੰਦਰ ਸਿੰਘ ਨਾਮ ਹੈ, ਬੂਟਾ ਸਿੰਘ ਵਾਲਾ ਵਿਲੇਜ ਦਾ ਪੇਸ਼ੈਂਟ ਸੀਗਾ। ਲੰਗਰ 'ਚ ਸੇਵਾ ਕਰ ਰਹੇ ਸੀ, ਲਾਈਟ ਲਗਾ ਰਹੇ ਸੀਗੇ ਤੇ ਸ਼ੌਕ ਲੱਗਿਆ।
ਕਿ ਇੱਥੇ ਇਸ ਟਾਈਮ ਬੰਦੇ ਬਰੋਡਡ ਸੀ?
ਹਾਂਜੀ, ਬਰੋਡਡ ਸੀ।
ਚੈੱਕ ਕੀਤਾ ਹੋਗਾ ਤੁਸੀਂ ਜਿਹੜਾ ਬਾਂਹ ਤੇ ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.
ਹਾਂਜੀ, ਬਾਂਹ 'ਤੇ ਸੀਗਾ, ਬਾਂਹ ਤੇ ਹੱਥ 'ਤੇ, ਹਾਂਜੀ।